ਪੋਜ਼ਿਟਿਵ ਰਹੀ ਹੈ, ਤਿੰਨ ਪ੍ਰੋਗਰਾਮ ਉਹਦੇ ਚ ਸਾਂਝੇ ਹੋ ਗਏ ਸੀਗੇ ਤੇ ਅੱਜ ਵਾਲੀ ਮੀਟਿੰਗ ਦੇ ਏਜੰਡੇ ਤੈਅ ਹੋ ਗਏ ਸੀਗੇ। ਤੇ ਅੱਜ ਵਾਲੀ ਮੀਟਿੰਗ ਦੇ ਏਜੰਡੇ ਤੈਅ ਹੋ ਗਏ ਸੀਗੇ ਤੇ ਉਹਦੇ ਤੇ ਦੋਨੇ ਉਹਨਾਂ ਦੇ ਫੋਰਮਾਂ ਨੇ ਵੀ ਵਿਚਾਰ ਕੇ ਆਏ ਆ, ਅਸੀਂ ਵੀ ਆਏ ਆ। ਸਾਨੂੰ ਉਮੀਦ ਹੈ ਪੂਰੀ ਵੀ ਜਿਹੜੀ ਗਾਹਾਂ ਇੱਕ ਸਟੈਪ ਹੋਰ ਏਕਤਾ ਵੱਲ ਨੂੰ ਫਾਰਵਰਡ ਹੋਊਗੀ ਗੱਲਬਾਤ।
ਕੀ ਇਹ ਤਾਂ ਨਹੀਂ ਹੈ ਕਿ ਅੱਜ ਵੀ ਜਿਹੜੀ ਅਗਲੀ ਮੀਟਿੰਗ ਦੀ ਕੋਈ ਤਰੀਕ ਪੈ ਜਾਏਗੀ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਲੱਗਦਾ ਕਿ ਇੰਨੀ ਜਲਦੀ ਹੁਣ ਕੰਮ ਸਰਕਾਰ ਦਾ?
ਦੇਖੋ ਜੀ, ਜਿਹੜੀਆਂ ਮੰਨ ਲਓ 26 ਜਨਵਰੀ ਵਾਲਾ ਮੇਨ ਹੈ ਅੱਜ ਵੀ 26 ਜਨਵਰੀ ਵਾਲਾ ਕਾਮਨ ਮਿਨੀਮਮ ਜਿਹੜੀ ਕਾਮਨ ਸਹਿਮਤੀ ਦੇ ਆਧਾਰ ਤੇ ਸਾਂਝਾ ਹੋ ਜੇ। ਮੰਨ ਲਓ ਵੀ ਜੇ ਸਾਨੂੰ ਉਮੀਦ ਵੀ ਹੈਗੀ ਉਹ ਸਾਂਝਾ ਹੋ ਜਾਊਗਾ। ਮੰਨ ਲਓ ਜੇ ਉਹ ਸਾਂਝਾ ਹੋ ਗਿਆ, ਬਾਕੀ ਗੱਲਾਂ ਸਾਰੀਆਂ ਗੱਲਾਂ ਹੁੰਦੀਆਂ ਨੇ, ਜੇ ਕੁਝ ਗੱਲਾਂ ਰਹਿ ਵੀ ਗਈਆਂ ਉਹ ਨੈਕਸਟ ਮੀਟਿੰਗ ਤੇ ਹੋ ਜਾਣਗੀਆਂ। ਪਰ ਸਾਡੇ ਹਿਸਾਬ ਨਾਲ ਜੋ ਡੱਲੇਵਾਲ ਸਾਹਿਬ ਦੀ ਰਾਤ ਹਾਲਤ ਰਹੀ ਆ, ਹੁਣ ਵੀ ਅਸੀਂ ਮਿਲ ਕੇ ਆਏ ਆ, ਸਾਰੀ ਰਾਤ ਉਲਟੀਆਂ ਰਹੀਆਂ ਨੇ, ਹੁਣ ਜਦੋਂ ਅਸੀਂ ਗਏ ਆ ਉਦੋਂ ਵੀ ਉਲਟੀ ਆਈ ਉਹਨਾਂ ਨੂੰ। ਮਤਲਬ ਉਹਨਾਂ ਦੀ ਜਿਹੜੀ ਅੱਜ 54ਵਾਂ ਦਿਨ ਹੋ ਗਿਆ, ਜਿਹੜੀ ਉਹਨਾਂ ਦੀ ਹੈਲਥ ਕੰਡੀਸ਼ਨ ਆ ਬਹੁਤ ਹੀ ਨਾਜ਼ੁਕ ਤੇ ਡਾਊਨ ਹੈ ਉਹ। ਸੋ ਅਸੀਂ ਇਹ 26 ਵਾਲਾ ਸਾਂਝਾ ਕਰਕੇ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਉਹਨਾਂ ਦਾ ਜਿਹੜੀ ਹੈਲਥ ਵਾਲੀ ਗੱਲ ਨੂੰ ਮੁੱਖ ਰੱਖ ਕੇ ਤਿੰਨੇ ਫੋਰਮ ਹੈ ਜਿਹੜਾ ਉਹਦੇ ਤੇ ਕੋਈ ਆਪਣਾ ਉਹ ਸਾਂਝੀ ਭਾਵਨਾ ਵਿਅਕਤ ਕਰਨਗੇ।
ਦੇਖੋ, ਇਹ ਮੀਟਿੰਗ ਬਹੁਤ ਮਹੱਤਵਪੂਰਨ ਸੀ, ਤਾਂ ਹੀ ਮੈਂ ਮੀਟਿੰਗ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਵਾਂ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹ ਜ਼ਿਆਦਾ ਨਾਸਾਜ਼ ਚੱਲ ਰਹੀ, ਰਾਤ ਤੋਂ ਕੱਲ੍ਹ ਸ਼ਾਮ ਤੋਂ ਚੱਲ ਰਹੀ ਸੀ। ਰਾਤ 2 ਵਜੇ ਵੀ ਜ਼ਿਆਦਾ ਪਰੇਸ਼ਾਨੀ ਹੋ ਗਈ ਸੀ, ਹੁਣ ਵੀ ਜਿਹੜੀ ਆ ਇਸ ਕਰਕੇ ਕਾਕਾ ਸਿੰਘ ਕੋਟਲਾ ਜਿਹੜੇ ਆ ਉਹ ਮਤਲਬ ਉੱਥੇ ਪੱਕੇ ਉੱਥੇ ਡੱਲੇਵਾਲ ਸਾਹਿਬ ਦੇ ਲਾਗੇ ਬਹਿ ਗਏ ਨੇ। ਔਰ ਆਪਾਂ ਜਿਹੜੇ ਇੱਥੇ ਮੀਟਿੰਗ ਅਟੈਂਡ ਕਰਨ ਵਾਸਤੇ ਆਏ ਆ, ਦੇਖਦੇ ਹਾਂ ਅੰਦਰ ਮੀਟਿੰਗ ਦੇ ਜਿਹੜਾ ਸਾਡੀ ਜਿਹੜੀ ਉਹ ਪਿੱਛੇ ਨਹੀਂ। ਦੇਖੋ, ਸਥਿਤੀ ਦੀ ਚਲੋ ਜਿਹੜੇ ਹੁਣ ਨਵੇਂ ਬੈਠੇ ਉਹ ਤਾਂ ਗੰਭੀਰ ਹੈਗੇ ਨੇ। ਡੱਲੇਵਾਲ ਸਾਹਿਬ ਨੂੰ 54 ਦਿਨ ਹੋ ਗਏ ਨੇ, ਉਹ ਜ਼ਿਆਦਾ ਜਿਹੜਾ ਸੀਰੀਅਸ ਮੁੱਦਾ ਵਾ ਔਰ ਸਿਹਤ ਜਿਹੜੀ ਆ ਬਿਲਕੁਲ ਡਾਊਨ ਹੋ ਗਈ ਆ। ਇਸੇ ਕਰਕੇ ਲੀਡਰਸ਼ਿਪ ਸਾਡੀ ਆ ਉੱਥੇ ਜ਼ਿਆਦਾ ਮਤਲਬ ਹੰਗਾਮੀ ਹਾਲਤ 'ਚ ਉੱਥੇ ਬੈਠੀ ਹੋਈ ਆ। ਇੱਥੇ ਜਿਹੜੀ ਜੋ ਪਿਛਲੀ ਮੀਟਿੰਗ ਸਾਡੀ ਸੀ ਉਸ ਤੋਂ ਅੱਗੇ ਜਿਹੜੇ ਮੁੱਦੇ ਤੋਰੇ ਜਾਣਗੇ ਔਰ ਜੋ ਅੱਗੇ ਸਾਰੀ ਸਹਿਮਤੀ ਬਣਦੀ ਤੁਹਾਨੂੰ ਮੀਟਿੰਗ ਤੋਂ ਬਾਅਦ ਦੱਸ ਦਿਆਂਗੇ। ਮੈਂ ਵਾਂ ਗੁਰਦਿੱਤ ਸਿੰਘ ਭੰਗੂ, ਲਖਵਿੰਦਰ ਆ, ਇੱਕ ਸ਼ਾਇਦ ਇੱਕ ਦੋ ਗੁਰਦਾਸ ਵੀ ਸ਼ਾਇਦ ਆਊਗਾ ਜਾਂ ਇੱਕ ਅੱਧਾ ਲੀਡਰ ਹੋਰ ਆਊਗਾ ਜਿਹੜਾ ਵੀ ਹੋਇਆ। ਪਰ ਜ਼ਿਆਦਾ ਸਾਡੀ ਜਿਹੜੀ ਕਿਉਂ 111 121 ਉੱਥੇ ਬੈਠੇ ਨੇ, ਉਹਨਾਂ ਦੀ ਦੇਖਭਾਲ ਵੀ ਕਰਨੀ ਲੀਡਰਸ਼ਿਪ ਨੇ, ਉਹ ਡੱਲੇਵਾਲ ਸਾਹਿਬ ਦੀ ਦੇਖਭਾਲ ਕਰਨੀ, ਤਾਂ ਕਰਕੇ ਜਿਹੜਾ ਜ਼ਿਆਦਾ ਬੰਦੇ ਆਪਾਂ
ਖਨੌਰੀ ਮੀਟਿੰਗ ਤੁਹਾਡੀ ਹੋਈ ਹੈ, ਉਹਦੇ ਵਿੱਚ
ਨਹੀਂ, ਮੈਂ ਚੜ੍ਹਦੀ ਕਲਾ, ਕੋਈ ਇਹੋ ਜਿਹੀ ਗੱਲ ਨਹੀਂ ਆ, ਚੜ੍ਹਦੀ ਕਲਾ ਜਾਂ ਹਾਂਜੀ।
ਖਨੌਰੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ
ਫੈਸਲੇ ਲਏ ਨੇ ਅੱਜ ਦੀ ਮੀਟਿੰਗ ਨੂੰ ਲੈ ਕੇ?
ਨਹੀਂ, ਖਨੌਰੀ ਮੀਟਿੰਗ ਇਹੀ ਫੈਸਲਾ ਲਿਆ ਵੀ ਜਿਹੜੀ ਸਾਂਝੀ ਏਕਤਾ ਬਣਦੀ ਜਿਸ ਤਰ੍ਹਾਂ ਵੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੀਦਾ ਵਾ, ਇਹੀ ਫੈਸਲਾ ਲਿਆ ਵਾ। ਬਾਕੀ ਸਾਡੇ ਸਾਥੀ ਐਸਕੇਐਮ ਵਾਲੇ ਉਹ ਅੱਗੋਂ ਕੀ ਦੱਸਦੇ ਨੇ, ਕੀ ਪ੍ਰਪੋਜ਼ਲ ਦਿੰਦੇ, ਉਹਦੇ ਤੇ ਆਪਾਂ ਗੌਰ ਕਰਾਂਗੇ।
ਪੋਜ਼ਿਟਿਵ ਰਹੀ ਹੈ, ਤਿੰਨ ਪ੍ਰੋਗਰਾਮ ਉਹਦੇ ਚ ਸਾਂਝੇ ਹੋ ਗਏ ਸੀਗੇ ਤੇ ਅੱਜ ਵਾਲੀ ਮੀਟਿੰਗ ਦੇ ਏਜੰਡੇ ਤੈਅ ਹੋ ਗਏ ਸੀਗੇ। ਤੇ ਅੱਜ ਵਾਲੀ ਮੀਟਿੰਗ ਦੇ ਏਜੰਡੇ ਤੈਅ ਹੋ ਗਏ ਸੀਗੇ ਤੇ ਉਹਦੇ ਤੇ ਦੋਨੇ ਉਹਨਾਂ ਦੇ ਫੋਰਮਾਂ ਨੇ ਵੀ ਵਿਚਾਰ ਕੇ ਆਏ ਆ, ਅਸੀਂ ਵੀ ਆਏ ਆ। ਸਾਨੂੰ ਉਮੀਦ ਹੈ ਪੂਰੀ ਵੀ ਜਿਹੜੀ ਗਾਹਾਂ ਇੱਕ ਸਟੈਪ ਹੋਰ ਏਕਤਾ ਵੱਲ ਨੂੰ ਫਾਰਵਰਡ ਹੋਊਗੀ ਗੱਲਬਾਤ।
ਕੀ ਇਹ ਤਾਂ ਨਹੀਂ ਹੈ ਕਿ ਅੱਜ ਵੀ ਜਿਹੜੀ ਅਗਲੀ ਮੀਟਿੰਗ ਦੀ ਕੋਈ ਤਰੀਕ ਪੈ ਜਾਏਗੀ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਲੱਗਦਾ ਕਿ ਇੰਨੀ ਜਲਦੀ ਹੁਣ ਕੰਮ ਸਰਕਾਰ ਦਾ?
ਦੇਖੋ ਜੀ, ਜਿਹੜੀਆਂ ਮੰਨ ਲਓ 26 ਜਨਵਰੀ ਵਾਲਾ ਮੇਨ ਹੈ ਅੱਜ ਵੀ 26 ਜਨਵਰੀ ਵਾਲਾ ਕਾਮਨ ਮਿਨੀਮਮ ਜਿਹੜੀ ਕਾਮਨ ਸਹਿਮਤੀ ਦੇ ਆਧਾਰ ਤੇ ਸਾਂਝਾ ਹੋ ਜੇ।
ਮੰਨ ਲਓ ਵੀ ਜੇ ਸਾਨੂੰ ਉਮੀਦ ਵੀ ਹੈਗੀ ਉਹ ਸਾਂਝਾ ਹੋ ਜਾਊਗਾ। ਮੰਨ ਲਓ ਜੇ ਉਹ ਸਾਂਝਾ ਹੋ ਗਿਆ, ਬਾਕੀ ਗੱਲਾਂ ਸਾਰੀਆਂ ਗੱਲਾਂ ਹੁੰਦੀਆਂ ਨੇ, ਜੇ ਕੁਝ ਗੱਲਾਂ ਰਹਿ ਵੀ ਗਈਆਂ ਉਹ ਨੈਕਸਟ ਮੀਟਿੰਗ ਤੇ ਹੋ ਜਾਣਗੀਆਂ। ਪਰ ਸਾਡੇ ਹਿਸਾਬ ਨਾਲ ਜੋ ਡੱਲੇਵਾਲ ਸਾਹਿਬ ਦੀ ਰਾਤ ਹਾਲਤ ਰਹੀ ਆ, ਹੁਣ ਵੀ ਅਸੀਂ ਮਿਲ ਕੇ ਆਏ ਆ, ਸਾਰੀ ਰਾਤ ਉਲਟੀਆਂ ਰਹੀਆਂ ਨੇ, ਹੁਣ ਜਦੋਂ ਅਸੀਂ ਗਏ ਆ ਉਦੋਂ ਵੀ ਉਲਟੀ ਆਈ ਆ ਉਹਨਾਂ ਨੂੰ। ਮਤਲਬ ਉਹਨਾਂ ਦੀ ਜਿਹੜੀ ਅੱਜ 54ਵਾਂ ਦਿਨ ਹੋ ਗਿਆ, ਜਿਹੜੀ ਉਹਨਾਂ ਦੀ ਹੈਲਥ ਕੰਡੀਸ਼ਨ ਆ ਬਹੁਤ ਹੀ ਨਾਜ਼ੁਕ ਤੇ ਡਾਊਨ ਆ ਉਹ। ਸੋ ਅਸੀਂ ਇਹ 26 ਵਾਲਾ ਸਾਂਝਾ ਕਰਕੇ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਉਹਨਾਂ ਦਾ ਜਿਹੜੀ ਹੈਲਥ ਵਾਲੀ ਗੱਲ ਨੂੰ ਮੁੱਖ ਰੱਖ ਕੇ ਤਿੰਨੇ ਫੋਰਮ ਹੈ ਜਿਹੜਾ ਉਹਦੇ ਤੇ ਕੋਈ ਆਪਣਾ ਉਹ ਸਾਂਝੀ ਭਾਵਨਾ ਵਿਅਕਤ ਕਰਨਗੇ।
ਦੇਖੋ, ਇਹ ਮੀਟਿੰਗ ਬਹੁਤ ਮਹੱਤਵਪੂਰਨ ਸੀ, ਤਾਂ ਹੀ ਮੈਂ ਮੀਟਿੰਗ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਵਾਂ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹ ਜ਼ਿਆਦਾ ਨਾਸਾਜ਼ ਚੱਲ ਰਹੀ, ਰਾਤ ਤੋਂ ਕੱਲ੍ਹ ਸ਼ਾਮ ਤੋਂ ਚੱਲ ਰਹੀ ਸੀ। ਰਾਤ 2 ਵਜੇ ਵੀ ਜ਼ਿਆਦਾ ਪਰੇਸ਼ਾਨੀ ਹੋ ਗਈ ਸੀ, ਹੁਣ ਵੀ ਜਿਹੜੀ ਆ ਇਸ ਕਰਕੇ ਕਾਕਾ ਸਿੰਘ ਕੋਟਲਾ ਜਿਹੜੇ ਆ ਉਹ ਮਤਲਬ ਉੱਥੇ ਪੱਕੇ ਉੱਥੇ ਡੱਲੇਵਾਲ ਸਾਹਿਬ ਦੇ ਲਾਗੇ ਬਹਿ ਗਏ ਨੇ। ਔਰ ਆਪਾਂ ਜਿਹੜੇ ਇੱਥੇ ਮੀਟਿੰਗ ਅਟੈਂਡ ਕਰਨ ਵਾਸਤੇ ਆਏ ਆ, ਦੇਖਦੇ ਹਾਂ ਅੰਦਰ ਮੀਟਿੰਗ ਦੇ ਜਿਹੜਾ ਸਾਡੀ ਜਿਹੜੀ ਉਹ ਪਿੱਛੇ ਨਹੀਂ। ਦੇਖੋ, ਸਥਿਤੀ ਦੀ ਚਲੋ ਜਿਹੜੇ ਹੁਣ ਨਵੇਂ ਬੈਠੇ ਉਹ ਤਾਂ ਗੰਭੀਰ ਹੈਗੇ ਨੇ। ਡੱਲੇਵਾਲ ਸਾਹਿਬ ਨੂੰ 54 ਦਿਨ ਹੋ ਗਏ ਨੇ, ਉਹ ਜ਼ਿਆਦਾ ਜਿਹੜਾ ਸੀਰੀਅਸ ਮੁੱਦਾ ਵਾ ਔਰ ਸਿਹਤ ਜਿਹੜੀ ਆ ਬਿਲਕੁਲ ਡਾਊਨ ਹੋ ਗਈ ਆ। ਇਸੇ ਕਰਕੇ ਲੀਡਰਸ਼ਿਪ ਸਾਡੀ ਆ ਉੱਥੇ ਜ਼ਿਆਦਾ ਮਤਲਬ ਹੰਗਾਮੀ ਹਾਲਤ 'ਚ ਉੱਥੇ ਬੈਠੀ ਹੋਈ ਆ। ਇੱਥੇ ਜਿਹੜੀ ਜੋ ਪਿਛਲੀ ਮੀਟਿੰਗ ਸਾਡੀ ਸੀ ਉਸ ਤੋਂ ਅੱਗੇ ਜਿਹੜੇ ਮੁੱਦੇ ਤੋਰੇ ਜਾਣਗੇ ਔਰ ਜੋ ਅੱਗੇ ਸਾਰੀ ਸਹਿਮਤੀ ਬਣਦੀ ਤੁਹਾਨੂੰ ਮੀਟਿੰਗ ਤੋਂ ਬਾਅਦ ਦੱਸਦੇ ਆਣਗੇ। ਮੈਂ ਵਾਂ ਗੁਰਿੰਦਰ ਸਿੰਘ ਭੰਗੂਆ, ਲਖਵਿੰਦਰ ਆ, ਇੱਕ ਸ਼ਾਇਦ ਇੱਕ ਦੋ ਗੁਰਦਾਸ ਵੀ ਸ਼ਾਇਦ ਆਊਗਾ ਜਾਂ ਇੱਕ ਅੱਧਾ ਲੀਡਰ ਹੋਰ ਆਊਗਾ ਜਿਹੜਾ ਵੀ ਹੋਇਆ। ਪਰ ਜ਼ਿਆਦਾ ਸਾਡੀ ਜਿਹੜੀ ਕਿਉਂ 111 121 ਉੱਥੇ ਬੈਠੇ ਨੇ, ਉਹਨਾਂ ਦੀ ਦੇਖਭਾਲ ਵੀ ਕਰਨੀ ਲੀਡਰਸ਼ਿਪ ਨੇ, ਉਹ ਡੱਲੇਵਾਲ ਸਾਹਿਬ ਦੀ ਦੇਖਭਾਲ ਕਰਨੀ, ਤਾਂ ਕਰਕੇ ਜਿਹੜਾ ਜ਼ਿਆਦਾ ਬੰਦੇ ਆਪਾਂ ਨਹੀਂ।
ਖਨੌਰੀ ਮੀਟਿੰਗ ਤੁਹਾਡੀ ਹੋਈ ਹੈ, ਉਹਦੇ ਵਿੱਚ ਕੀ ਅਹਿਮ ਫੈਸਲੇ ਲਏ ਗਏ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ?
ਨਹੀਂ, ਮੈਂ ਚੜ੍ਹਦੀ ਕਲਾ, ਕੋਈ ਇਹੋ ਜਿਹੀ ਗੱਲ ਨਹੀਂ ਆ, ਚੜ੍ਹਦੀ ਕਲਾ ਜਾਂ ਹਾਂਜੀ।
ਖਨੌਰੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ?
ਤੇ ਖਨੌਰੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਫੈਸਲੇ ਲਏ ਨੇ ਅੱਜ ਦੀ ਮੀਟਿੰਗ ਨੂੰ ਲੈ ਕੇ?
ਨਹੀਂ, ਖਨੌਰੀ ਮੀਟਿੰਗ ਇਹੀ ਫੈਸਲਾ ਲਿਆ ਵੀ ਜਿਹੜੀ ਸਾਂਝੀ ਏਕਤਾ ਬਣਦੀ ਜਿਸ ਤਰ੍ਹਾਂ ਵੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਚਾਹੀਦਾ ਵਾ, ਇਹੀ ਫੈਸਲਾ ਲਿਆ ਵਾ। ਬਾਕੀ ਸਾਡੇ ਸਾਥੀ ਐਸਕੇਐਮ ਵਾਲੇ ਉਹ ਅੱਗੋਂ ਕੀ ਦੱਸਦੇ ਨੇ, ਕੀ ਪ੍ਰਪੋਜ਼ਲ ਦਿੰਦੇ, ਉਹਦੇ ਤੇ ਆਪਾਂ ਗੌਰ ਕਰਾਂਗੇ।